ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਵੀਡੀਓ ਬਣਾ ਰਿਹਾ, ਪਰਪਸ ਮੇਰਾ ਇਹ ਆ, ਪਿੱਛੇ ਜੇ ਤੁਹਾਨੂੰ ਪਤਾ ਹੀ ਆ ਹਨੀ ਸੇਠੀ ਦੇ ਇੱਕ Prinkle ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਚੱਲਦੀ ਆ ਫੇਸਬੁੱਕ ਤੇ। ਉਸ ਵਿਸ਼ੇ ਵਿੱਚ ਹਰਪ੍ਰੀਤ ਸਿੰਘ ਮਖੂ ਜੀ ਹਨੀ ਸੇਠੀ ਜੀ ਨਾਲ ਕਾਲ ਕਰਦੇ ਆ, ਕਾਲ ਨਾਲ ਆਪਦੀ ਗੱਲਾਂ ਬਾਤਾਂ ਹਨੀ ਸੇਠੀ ਆਪਦੇ ਰੱਖਦੇ ਆ, ਇਹਨਾਂ ਆਪਸ ਵਿੱਚ ਗੱਲਾਂ ਬਾਤਾਂ ਹੁੰਦੀਆਂ। ਉਹਦੇ ਵਿੱਚ ਹੀ ਇੱਕ ਬਾਹਰੋਂ ਪੱਤਰਕਾਰ ਕੋਈ ਮਖੂ ਜੀ ਨੂੰ ਕਾਲ ਲਾਉਂਦੇ ਆ, ਸਿੱਧੀ ਕਾਲ ਲਾ ਕੇ ਕਹਿੰਦੇ ਆ ਕਿ ਹਾਂ, ਮੈਂ ਤੁਹਾਡੇ ਗੱਲ ਕਰ ਰਹੀ ਹਾਂ, ਤੁਹਾਡੇ ਲਾਈਵ ਤੇ ਆ। ਮਖੂ ਜੀ ਬੜੇ ਪਿਆਰ ਨਾਲ ਕਹਿੰਦੇ ਆ, ਭਾਈ ਸਾਹਿਬ, ਜਦੋਂ ਮੇਰੇ ਤੋਂ ਟਾਈਮ ਮੇਰੇ ਨਾਲ ਗੱਲ ਕਰਨੀ ਹੁੰਦੀ, ਪਹਿਲਾਂ ਟਾਈਮ ਲੈ ਲਈਦਾ ਹੁੰਦਾ, ਲਾਈਵ ਹੋਣ ਤੋਂ ਪਹਿਲਾਂ ਪਹਿਲਾਂ ਟਾਈਮ ਲੈ ਲੈਂਦਾ ਕਿ ਮੈਂ ਤੇ ਫ੍ਰੀ ਹਾਂ, ਫੇਰ ਫੇਰ ਟਾਈਮ ਲੈ ਕੇ ਗੱਲ ਕਰੀ ਦੀ ਹੁੰਦੀ ਹੈ, ਇਸੇ ਤਰ੍ਹਾਂ ਨਹੀਂ ਕਰੀ ਦੀ ਹੁੰਦੀ। ਕਿਉਂਕਿ ਬੰਦਾ ਵੀ ਲੱਖ ਬਿਜ਼ੀ ਹੁੰਦਾ, ਕਈ ਵਾਰੀ ਬੰਦਾ ਪਰਿਵਾਰਕ ਚ ਹੁੰਦਾ, ਕਿ ਕਿਹੜਾ ਮਾਹੌਲ ਚ ਹੁੰਦਾ, ਕਿਹੜੇ ਮਾਹੌਲ ਚ ਹੁੰਦਾ, ਕਿ ਉਸ ਤੋਂ ਪਹਿਲਾਂ ਟਾਈਮ ਲੈਣਾ ਚਾਹੀਦਾ। ਉਹ ਮੂਹਰੋਂ ਕੀ ਕਹਿੰਦੇ ਆ, ਉਹ ਮੂਹਰੋਂ ਉਹਨਾਂ ਦੀ ਗੱਲ ਰੱਖਦੇ ਕਿ ਭਾਈ ਤੁਸੀਂ ਪਹਿਲਾਂ ਗੱਲ ਕਰਨ ਤੋਂ ਪਹਿਲਾਂ ਟਾਈਮ ਲੈਂਦੇ ਹੋ, ਐਂ ਕਰਦੇ ਹੋ। ਉਹ ਭਰਾ, ਤੈਨੂੰ ਕੀ ਪਤਾ, ਤੁਹਾਨੂੰ ਕੀ ਪਤਾ ਕਿ ਮਖੂ ਜੀ ਕਿਸ ਤਰ੍ਹਾਂ ਕੰਮ ਕਰਦੇ ਪਏ ਆ, ਮਖੂ ਸਟਾਈਲ ਕੀ ਹੈ ਕੰਮ ਕਰਨ ਦਾ, ਤੇ ਤੂੰ ਉਹਨਾਂ ਦੇ ਕੰਮ ਤੇ ਰੱਖਦਾ ਪਿਆ ਮੈਂ ਇਹ ਗੱਲ। ਤੂੰ ਉੱਪਰੋਂ ਗੱਲ ਕਰ, ਠੀਕ ਹੈ, ਤੂੰ ਗੱਲ ਕਰ, ਸਲੀਕਾ ਤਾਂ ਰੱਖ ਲੈ। ਅੱਡੀ ਤੇਰੀ ਉਮਰ ਹੋਈ ਪਈ ਹੈ, ਦਾੜ੍ਹੀ ਤੇਰੀ ਚਿੱਟੀ ਹੋਈ ਪਈ ਹੈ, ਤੇ ਉਮਰ ਕਰ, ਸਲੀਕਾ ਕਦੋਂ ਆਊ? ਸਿੱਖ ਲੈ ਕੁਛ। ਕੀ ਕਹਿਣਾ ਪਿਆ? ਉਹ ਭਾਈ ਸਾਹਿਬ ਹਰਪ੍ਰੀਤ ਸਿੰਘ ਮਖੂ ਜੀ ਨੇ, ਕਥਾਵਾਚਕ, ਪ੍ਰਸਿੱਧ ਕਥਾਵਾਚਕ, ਜਿਨ੍ਹਾਂ ਨੇ ਕੌਮ ਦੇ ਲਈ ਸੱਚ ਬੋਲ ਕੇ ਗੋਲੀਆਂ ਵੀ ਖਾਧੀਆਂ ਨੇ, ਗੋਲੀਆਂ ਨਾਲ ਹਮਲਾ ਹੋਇਆ ਤੇ ਬਸ ਉਹ ਘੇਰੇ ਗਏ ਨੇ ਉਹ ਉਹ ਹਰਪ੍ਰੀਤ ਸਿੰਘ ਮਖੂ ਜੀ ਨੇ, ਜਿਨ੍ਹਾਂ ਦੇ ਅੱਜ ਪਰਚੇ ਵੀ ਚੱਲਦੇ ਪਏ ਨੇ। ਕਿਉਂ? ਉਹਨਾਂ ਦਾ ਕੋਈ ਨਿੱਜੀ ਮਾਮਲੇ ਤੇ ਨਹੀਂ ਚੱਲਦੇ ਪਏ, ਉਹਨਾਂ ਦੇ ਇੱਕ ਵੱਟਾ ਰੌਲਾ ਤੇ ਨਹੀਂ ਚੱਲਦੇ ਪਏ। ਕਿਉਂ ਚੱਲਦੇ ਪਏ ਪਰਚੇ? ਕਿਉਂਕਿ ਇਹ ਕੌਮ ਲਈ ਖੜਦੇ ਨੇ। ਕਦੇ ਉਹਨਾਂ ਨੇ ਆ ਕੇ ਇਹ ਨਹੀਂ ਕਿਹਾ ਵੀਡੀਓ 'ਚ, ਭਾਈ ਮੇਰੇ ਪਰਚੇ ਚੱਲਦੇ ਪਏ ਨੇ, ਮੇਰੇ ਮੇਰਾ ਖਰਚਾ ਹੁੰਦਾ ਪਿਆ, ਆ ਕੇ ਮੇਰਾ ਖਰਚਾ ਸਾਥ ਦੇ ਦਿਓ, ਐਂ ਕਰ ਦਿਓ। ਕਦੇ ਉਹਨਾਂ ਨੇ ਕਿਸੇ ਤੋਂ ਉਹ ਤਰਸ ਨਹੀਂ ਖਾਧਾ ਕਿ ਮੇਰੇ ਮੇਰੇ ਤਰਸ ਨਹੀਂ ਖਾਧਾ ਕਦੇ, ਫਿਰ ਉਹ ਕੌਮ ਨਾਲ ਖੜਦੇ ਨੇ। ਅੱਜ ਉਹਨਾਂ ਬਾਪੂ ਦੇ ਪਰਚੇ ਚੱਲਦੇ ਪਏ, ਉਹਦੇ ਭਾਈ ਦੇ ਪਰਚੇ ਚੱਲਦੇ ਪਏ ਨੇ। ਉਹ ਇਸੇ ਕੰਮ 'ਚ ਉਹਨਾਂ ਦੀ ਮਾਂ ਚਲੀ ਗਈ ਦੁਖੀ ਦੁਨੀਆ ਤੋਂ। ਕੀ ਜਾਣਾ ਤੂੰ ਮਖੂ ਜੀ ਬਾਰੇ? ਕਈ ਸਾਲਾਂ ਤੋਂ ਜਾਣਦਾ ਮੈਂ ਉਹਨਾਂ ਨੂੰ। ਗੱਲਾਂ ਕਰਦਾ ਤੂੰ, ਕਦੇ ਸੋਚ ਕੇ ਗੱਲ ਕਰੀ ਤਾਂ ਕਿਹਦੇ ਬਾਰੇ ਗੱਲ ਕਰਦਾ? ਮੁੜ ਕੇ ਕੀ ਹੈ, ਤੂੰ ਫੋਨ ਕੱਟ ਗਿਆ। ਉਹ ਬੰਦਾ, ਮੈਂ ਉਹਨਾਂ ਨਾਲ ਗੱਲ ਕੀਤੀ, ਪਹਾੜਾਂ 'ਚ ਫਿਰਦੇ ਸੀ, ਪਹਾੜਾਂ 'ਚ ਤੇਰੀ ਗੱਲ ਤੇਰੇ ਗੱਲ ਗੱਲਾਂ ਦੇ ਚੱਕਰ ਵਿੱਚ ਉਹ ਗੱਡੀ ਮਾਰ ਲੈਣ ਕਾਸੇ 'ਚ। ਤੇਰੀ ਗੱਲ ਕਰਨੀ ਜ਼ਰੂਰੀ ਆ, ਉਹ ਬੰਦਾ ਨਹੀਂ ਦੇਖਣਾ ਕੀ ਜ਼ਰੂਰੀ ਆ, ਬੰਦਾ ਕੀ ਕੀ ਦੇਖਦਾ ਪਿਆ ਵਾ, ਬੰਦਾ ਕਿੱਥੇ ਤੁਰਿਆ ਫਿਰਦਾ ਵਾ। ਉਹ ਅਕਲ ਨੂੰ ਹੱਥ ਮਾਰ, ਕਿਹੜੇ ਚੱਕਰਾਂ 'ਚ ਪਿਆ ਵਾ, ਗੱਲਾਂ ਕਰਦਾ ਵੱਡੀਆਂ। ਹੋਰ ਗੱਲ ਸੁਣ ਲੈ ਮੇਰੀ, ਤੇ ਜਦੋਂ ਗੱਲ ਕਰਨੀ ਤੇ ਚੱਜ ਨਾਲ ਕਰੀ ਜਾਂਦੀ ਆ। ਮਖੂ ਜੀ ਤਿੰਨ ਚਾਰ ਘੰਟੇ ਤੇਰੀ ਤਸੱਲੀ ਕਰਾ ਦੇਣਗੇ। ਨਾਲ ਤੇਰੇ ਵਰਗੀ ਮੇਰੇ ਤੇ ਮੂੰਹ ਨਿਕਲਾ ਗਲਤ ਸ਼ਬਦ, ਪਰ ਮੈਂ ਤੇਰੇ ਵਰਗਾ ਗੰਦਾ ਬੰਦਾ ਨਹੀਂ ਕਿ ਤੇਰੇ ਵਾਂਗੂ ਲਾਈਵ ਐਂ ਬੋਲੂੰਗਾ। ਤੂੰ ਤਾਂ ਹੈ ਹੀ ਗੰਦਾ ਬੰਦਾ ਵਾ ਕਿ ਅੱਡੇ ਤੇ ਕਥਾਵਾਚਕ ਲਈ ਤੂੰ ਕੀ ਸ਼ਬਦ ਬੋਲਦਾ ਪਿਆ ਵਾ। ਇਹ ਟੱਕਰ ਆ, ਜੇ ਮਰਜ਼ੀ ਆ ਕੇ ਟੱਕਰ ਲਈ, ਆ ਜੀਂ ਬਾਹਰੋਂ ਮਿਲ ਲਈ ਆ ਕੇ, ਇਹ ਮੈਂ ਅੱਜ ਦੱਸਦੀ ਕਿੱਥੇ ਆ ਤੂੰ।
ਤੇ ਅੰਨਾ ਨੇ ਆਹ ਆਹ ਕਿਹੜਾ ਟੋਪੀ ਵਾਲਾ ਕਿਹੜਾ ਵੀ ਆ ਆ Prinkle Prinkle. ਉਹ ਭਾਈ ਸਾਹਿਬ, ਤੂੰ ਮਖੂ ਜੀ ਨੂੰ ਕੀ ਜਾਣਦਾ? ਗੱਲਾਂ ਕਰਦਾ ਮਖੂ ਜੀ ਬਾਰੇ। ਓਏ ਤੇਰਾ ਹਨੀ ਸੇਠੀਆਂ ਰੌਲਾ ਤੂੰ ਯਾਰ, ਮੈਂ ਹੈਰਾਨ ਆ ਤੇਰੇ ਤੇ, ਇੱਕ ਯਾਰੀ ਨਿਭਾ ਕੇ, ਯਾਰੀ ਇਕੱਠੇ ਰਹਿੰਦੇ ਹੋਏ ਤੂੰ ਉਹਨੂੰ ਬਲੈਕਮੇਲ ਕਰਨ ਲੱਗਿਆ ਹੋਇਆ। ਅੱਜ ਉਹਨੂੰ ਸੋਸ਼ਲ ਮੀਡੀਆ ਤੇ ਲੈ ਕੇ ਆ ਗਿਆ। ਐ ਜੀ ਕਿਹੜੀ ਤੇਰੀ ਯਾਰੀ ਆ? ਉਹਨਾਂ ਨੇ ਪਰਿਵਾਰ ਦੀਆਂ ਗੱਲਾਂ ਕਰਦਾ ਪਿਆ। ਮੈਂ ਤਾਂ ਸੁਣਿਆ ਤੂੰ ਸਿਰੇ ਦਾ ਬਲੈਕਮੇਲ ਆ। ਹੁਣ ਗੱਲ ਸੁਣ ਲੈ ਇੱਕ ਹੋਰ ਕਿਸੇ ਬਾਰੇ ਗੱਲ ਦੱਸਦਾ। Prinkle, ਤੇਰਾ ਘੜਾ ਭਰ ਚੁੱਕਿਆ। ਜਿਹੜੀ ਤੇਰੀ ਜਾਣਕਾਰੀ ਮੇਰੇ ਕੋਲ ਆਈਆਂ ਨੇ ਨਾ, ਤੇ ਸੁਣਿਆ ਤੇਰੇ ਬਾਰੇ, ਜੋ ਵੀ ਤੇਰੇ ਬਾਰੇ ਸੁਣਿਆ ਵਾ, ਤੇਰਾ ਘੜਾ ਪਾਪਾਂ ਦਾ ਭਰ ਚੁੱਕਿਆ। ਤੂੰ ਤੈਨੂੰ ਲੱਗਦਾ ਕਿ ਮੈਂ ਉਹਨੂੰ ਹੱਥ ਪਾ ਲਿਆ, ਉਹਨੂੰ ਹੱਥ ਪਾ ਲਿਆ, ਬਚ ਗਿਆ, ਪਰ ਮਿੱਤਰਾ ਹੁਣ ਨਹੀਂ ਬਚਣਾ ਤੈਂ। ਹਾਂ, ਮਖੂ ਜੀ ਨੂੰ ਮੈਂ ਗੱਲ ਕਹਿਣਾ, ਹਰਪ੍ਰੀਤ ਮਖੂ ਜੀ, ਐਵੇਂ ਨਾ ਇਹਨਾਂ ਤੋਂ ਇਹਨਾਂ ਦਬੀ ਚਲੋ, ਅਸੀਂ ਤੁਹਾਡੇ ਨਾਲ ਆ ਤੇ ਜਿੱਥੇ ਮਰਜ਼ੀ ਟੱਕਰ ਲਓ, ਅਸੀਂ ਨਾਲ ਖੜਾਂਗੇ। ਤੁਹਾਡੇ ਗੋਲੀ ਆਉਣ ਤੋਂ ਪਹਿਲਾਂ ਜੱਟ ਦੀ ਛਾਤੀ ਮੂਹਰੇ ਖੜੀ ਹੋ। ਇੱਥੇ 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 ਗੋਲੀ ਵੱਜੂ, ਫੇਰ ਤੁਹਾਡੇ ਫੇਰ ਤੁਹਾਡੇ ਆਰ ਪਾਰ ਹੋ। ਮਿਲਣੀ ਜਿੱਥੇ ਜਿਹਨੇ ਮਿਲਣਾ ਮਿਲ ਲਿਓ ਆ ਕੇ। ਸਾਧ ਸੰਗਤ ਜੀ, ਜੇ ਮੈਂ ਔਰ ਕੋਈ ਪੂਰੀ ਕੋਸ਼ਿਸ਼ ਕੀਤੀ ਆ ਮੈਂ ਕੋਈ ਗਲਤ ਸ਼ਬਦ ਨਾ ਬੋਲਾਂ, ਪਰ ਮੈਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ। ਜੇ ਸੰਗਤ ਜਿਹੜੀ ਸੁਣ ਰਹੀ ਆ, ਜੇ ਉਹਨੂੰ ਉਹਦੇ ਉਹਦੇ ਲਈ ਮੈਂ ਕੋਈ ਗਲਤ ਲਫ਼ਜ਼ ਬੋਲ ਗਿਆ ਹੋਵਾਂ, ਕਿਉਂਕਿ ਇਹ ਚੱਲ ਕਿਹਨੇ ਕਿਹਨੇ ਦੇਖਣੇ, ਬੱਚਿਆਂ 'ਚ ਵੀ ਦੇਖੀ ਹੋਣੀ ਵੀਡੀਓ, ਪਰ ਜੇ ਮੈਂ ਗਲਤ ਸ਼ਬਦ ਬੋਲ ਗਿਆ ਹੋਵਾਂ, ਮੈਂ ਮਾਫੀ ਚਾਹੁੰਦਾ ਵਾਂ, ਉਹਨਾਂ ਤੋਂ ਨਹੀਂ, ਸੰਗਤ ਤੋਂ। ਤੁਸੀਂ ਜਿਹੜਾ ਕੋਈ ਬੋਲ ਗਿਆ ਬੋਲ ਗਿਆ ਤੁਹਾਡੇ ਲਈ, ਉਹਦੀ ਮੈਨੂੰ ਕੋਈ ਪਰਵਾਹ ਨਹੀਂ, ਜੋ ਕਰਨਾ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।